ਜੱਗੂ ਭਗਵਾਨਪੁਰੀਆ ਨੂੰ ਲੈ ਕੇ ਬੜਾ ਵਿਵਾਦ ਬਣਦਾ ਰਿਹਾ। ਉਹਦੇ ਵੀਰ ਹੁਣਾਂ ਨੇ ਇੱਕ ਵੀਡੀਓ ਪਾਈ ਕਿ ਜੱਗੂ ਭਗਵਾਨਪੁਰੀਆ ਦੇ ਸਗੇ ਭਰਾ ਨੂੰ ਭਜਾਇਆ ਉੱਥੋਂ ਦੀ, ਉਹ ਤੁਹਾਡੀ ਮਦਦ ਲਈ ਆਏ ਸੀ।
ਇਹਦੀ ਮਾਤਾ ਨਾਲ ਉਹ ਜਤਿੰਦਰ ਕੌਰ ਜੱਫੀਆਂ ਪਾਉਂਦੀ ਸੀ ਉਦੋਂ।
ਬਹੁਤ ਵੱਡਾ ਗੈਂਗਸਟਰ ਬਣ ਗਿਆ, ਉਹਨੂੰ ਲੈ ਕੇ ਫਿਰ ਤੁਹਾਡੇ ਉਹਨਾਂ ਦੇ ਪਰਿਵਾਰ ਨਾਲ ਗੱਲਬਾਤ ਹੁੰਦੀ ਹੈ ਕਿ ਉਹਨੂੰ ਸਹੀ ਰਾਹ ਪਾਇਆ ਜਾਵੇ?
ਵੇਖੋ ਜੀ, ਗੈਂਗਸਟਰ ਬਣਾਇਆ ਕਿਹਨੇ ਸੀ ਉਹਨੂੰ? ਪਹਿਲਾਂ ਤੇ ਇਹਨਾਂ ਨੂੰ ਵਰਤ ਲਿਆ, ਤਾਂ ਮੁੜ ਕੇ ਇਹਨਾਂ ਨੂੰ ਠੋਕ ਦਿੱਤਾ।
ਜੱਗੂ ਭਗਵਾਨਪੁਰੀਆ ਨੂੰ ਲੈ ਕੇ ਬੜਾ ਵਿਵਾਦ ਬਣਦਾ ਰਿਹਾ। ਵੋਟਾਂ ਵਾਲੇ ਦਿਨ ਵੀ ਆਪਾਂ ਦੇਖਿਆ ਕਿ ਉਹ ਇਹਨਾਂ ਨੇ ਉਹਦੇ ਵੀਰ ਹੁਣਾਂ ਨੇ ਇੱਕ ਵੀਡੀਓ ਪਾਈ ਕਿ ਜੱਗੂ ਭਗਵਾਨਪੁਰੀਆ ਦੇ ਸਗੇ ਭਰਾ ਨੂੰ ਭਜਾਇਆ ਉੱਥੋਂ ਦੀ, ਉਹ ਤੁਹਾਡੀ ਮਦਦ ਲਈ ਆਏ ਸੀਗੇ। ਜੱਗੂ ਭਗਵਾਨਪੁਰੀਆ ਦਾ ਬਹੁਤ ਨਾਮ ਵੱਜਿਆ ਇਸ ਇਲੈਕਸ਼ਨ 'ਚ।
ਜਦੋਂ ਜੱਗੂ ਭਗਵਾਨਪੁਰੀ ਦੀ ਮਾਤਾ ਨਾਲ ਉਹ ਜਤਿੰਦਰ ਕੌਰ ਜੱਫੀਆਂ ਪਾਉਂਦੀ ਸੀ ਉਦੋਂ, ਉਹ ਵੀ ਪੁੱਛੋ, ਜਦੋਂ ਅੰਦਰ ਵਾੜ ਕੇ, ਠੀਕ ਨਹੀਂ, ਉਹਨੂੰ ਸਰਪੰਚ ਵੀ ਬਣਾਇਆ ਸੀ ਤੇ ਜੱਫੀਆਂ ਪਾਉਂਦੇ, ਸਰੋਪੇ ਦਿੰਦੇ ਸੀ, ਉਹ ਉਹ ਚੇਤਾ ਭੁੱਲ ਗਿਆ?
ਤੁਹਾਡੀ ਮਦਦ ਲਈ। ਹੂੰ
ਜਦੋਂ ਗੱਡੀ ਚ ਖਲੋ ਕੇ, ਭੈਣ ਜੀ ਸਤਿ ਸ਼੍ਰੀ ਅਕਾਲ,
ਹੂੰ
ਹੈ? ਨਹੀਂ ਤਾਂ ਮੈਨੂੰ ਪਹਿਲਾਂ ਜਦੋਂ ਮੈਂ ਤੁਹਾਨੂੰ ਸੱਦ ਹੀ ਲੈਂਦਾ, ਉਹਦੀ ਮਾਤਾ ਨੂੰ ਇੰਟਰਵਿਊ ਕਰਾ ਦਿੰਦਾ ਤੁਹਾਡੀ।
ਨਹੀਂ ਹੁਣ ਤੁਹਾਡੇ ਉਹ ਹੂੰ ਹੂੰ
ਜਾਂ ਤੁਸੀਂ ਦਸ ਮਿੰਟ ਬੈਠੋ, ਕਹਿ ਦਿੰਦੇ ਆ ਕਿ ਇੰਟਰਵਿਊ ਕਰਨਾ ਹੈ, ਇੰਟਰਵਿਊ ਕਰਾ ਦਿੰਦੇ ਆ, ਉਹ ਆਪ ਹੀ ਦੱਸ ਦੇਣਗੇ।
ਹੂੰ ਉਹ ਹੁਣ ਤੁਹਾਡਾ ਸਮਰਥਨ ਕਰਦੇ ਨੇ,
ਮੇਰਾ ਸਮਰਥਨ ਕਿਹਨੇ ਨਹੀਂ ਕੀਤਾ? ਮੇਰਾ ਸਾਰਿਆਂ ਨੇ ਸਮਰਥਨ ਕੀਤਾ।
ਪਰ ਉਹ ਤੁਸੀਂ ਕਿਉਂਕਿ ਉਹਨਾਂ ਦਾ ਬੇਟਾ ਜਿਵੇਂ ਬਹੁਤ ਵੱਡਾ ਗੈਂਗਸਟਰ ਬਣ ਗਿਆ, ਉਹਨੂੰ ਲੈ ਕੇ ਫਿਰ ਤੁਹਾਡੇ ਉਹਨਾਂ ਦੇ ਪਰਿਵਾਰ ਨਾਲ ਗੱਲਬਾਤ ਹੁੰਦੀ ਹੈ ਕਿ ਉਹਨੂੰ ਸਹੀ ਰਾਹ ਪਾਇਆ ਜਾਵੇ?
ਵੇਖੋ ਜੀ, ਗੈਂਗਸਟਰ ਬਣਾਇਆ ਕਿਹਨੇ ਸੀ ਉਹਨੂੰ?
ਹੁਣ ਸਹੀ ਰਾਹ ਪਾਇਆ ਜਾ ਸਕਦਾ ਜੱਗੂ ਨੂੰ?
ਬਿਲਕੁਲ ਪੈ ਸਕਦੇ ਨੇ, ਅੱਜ ਵੀ ਪੈ ਸਕਦੇ ਨੇ, ਕਿਉਂ ਨਹੀਂ ਪੈ ਸਕਦੇ?
ਹੂੰ ਜੱਗੂ ਭਗਵਾਨਪੁਰੀਆ ਨੂੰ ਲੈ ਕੇ ਬੜਾ ਵਿਵਾਦ ਬਣਦਾ ਰਿਹਾ। ਵੋਟਾਂ ਵਾਲੇ ਦਿਨ ਵੀ ਆਪਾਂ ਦੇਖਿਆ ਕਿ ਉਹ ਇਹਨਾਂ ਨੇ ਉਹਦੇ ਵੀਰ ਹੁਣਾਂ ਨੇ ਇੱਕ ਵੀਡੀਓ ਪਾਈ ਕਿ ਜੱਗੂ ਭਗਵਾਨਪੁਰੀਆ ਦੇ ਸਗੇ ਭਰਾ ਨੂੰ ਭਜਾਇਆ ਉੱਥੋਂ ਦੀ, ਉਹ ਤੁਹਾਡੀ ਮਦਦ ਲਈ ਆਏ ਸੀਗੇ। ਜੱਗੂ ਭਗਵਾਨਪੁਰੀਆ ਦਾ ਬਹੁਤ ਨਾਮ ਵੱਜਿਆ ਇਸ ਇਲੈਕਸ਼ਨ 'ਚ।
ਜਦੋਂ ਜੱਗੂ ਭਗਵਾਨਪੁਰੀ ਦੀ ਮਾਤਾ ਨਾਲ ਉਹ ਜਤਿੰਦਰ ਕੌਰ ਜੱਫੀਆਂ ਪਾਉਂਦੀ ਸੀ ਉਦੋਂ, ਉਹ ਵੀ ਪੁੱਛੋ, ਜਦੋਂ ਅੰਦਰ ਵਾੜ ਕੇ, ਠੀਕ ਨਹੀਂ, ਉਹਨੂੰ ਸਰਪੰਚ ਵੀ ਬਣਾਇਆ ਸੀ ਤੇ ਜੱਫੀਆਂ ਪਾਉਂਦੇ, ਸਰੋਪੇ ਦਿੰਦੇ ਸੀ, ਉਹ ਉਹ ਚੇਤਾ ਭੁੱਲ ਗਿਆ?
ਤੁਹਾਡੀ ਮਦਦ ਲਈ। ਹੂੰ
ਜਦੋਂ ਗੱਡੀ ਚ ਖਲੋ ਕੇ, ਭੈਣ ਜੀ ਸਤਿ ਸ਼੍ਰੀ ਅਕਾਲ,
ਹੂੰ
ਹੈ? ਨਹੀਂ ਤਾਂ ਮੈਨੂੰ ਪਹਿਲਾਂ ਜਦੋਂ ਮੈਂ ਤੁਹਾਨੂੰ ਸੱਦ ਹੀ ਲੈਂਦਾ, ਉਹਦੀ ਮਾਤਾ ਨੂੰ ਇੰਟਰਵਿਊ ਕਰਾ ਦਿੰਦਾ ਤੁਹਾਡੀ।
ਨਹੀਂ ਹੁਣ ਤੁਹਾਡੇ ਉਹ ਹੂੰ ਹੂੰ
ਜਾਂ ਤੁਸੀਂ ਦਸ ਮਿੰਟ ਬੈਠੋ, ਕਹਿ ਦਿੰਦੇ ਆ ਕਿ ਇੰਟਰਵਿਊ ਕਰਨਾ ਹੈ, ਇੰਟਰਵਿਊ ਕਰਾ ਦਿੰਦੇ ਆ, ਉਹ ਆਪ ਹੀ ਦੱਸ ਦੇਣਗੇ।
ਹੂੰ ਉਹ ਹੁਣ ਤੁਹਾਡਾ ਸਮਰਥਨ ਕਰਦੇ ਨੇ,
ਮੇਰਾ ਸਮਰਥਨ ਕਿਹਨੇ ਨਹੀਂ ਕੀਤਾ? ਮੇਰਾ ਸਾਰਿਆਂ ਨੇ ਸਮਰਥਨ ਕੀਤਾ।
ਪਰ ਉਹ ਤੁਸੀਂ ਕਿਉਂਕਿ ਉਹਨਾਂ ਦਾ ਬੇਟਾ ਜਿਵੇਂ ਬਹੁਤ ਵੱਡਾ ਗੈਂਗਸਟਰ ਬਣ ਗਿਆ, ਉਹਨੂੰ ਲੈ ਕੇ ਫਿਰ ਤੁਹਾਡੇ ਉਹਨਾਂ ਦੇ ਪਰਿਵਾਰ ਨਾਲ ਗੱਲਬਾਤ ਹੁੰਦੀ ਹੈ ਕਿ ਉਹਨੂੰ ਸਹੀ ਰਾਹ ਪਾਇਆ ਜਾਵੇ?
ਵੇਖੋ ਜੀ, ਗੈਂਗਸਟਰ ਬਣਾਇਆ ਕਿਹਨੇ ਸੀ ਉਹਨੂੰ?
ਹੁਣ ਸਹੀ ਰਾਹ ਪਾਇਆ ਜਾ ਸਕਦਾ ਜੱਗੂ ਨੂੰ?
ਬਿਲਕੁਲ ਪੈ ਸਕਦੇ ਨੇ, ਅੱਜ ਵੀ ਪੈ ਸਕਦੇ ਨੇ, ਕਿਉਂ ਨਹੀਂ ਪੈ ਸਕਦੇ?
ਹੂੰ।